ਮਹਿਲਾਵਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਮਹਿਲਾਵਾਂ ਇਹ ਖਬਰ ਪੂਰੇ ਧਿਆਨ ਨਾਲ ਸੁਣ ਲੈਣ, ਕਿਉਂਕਿ ਮਹਿਲਾਵਾਂ ਨੂੰ ਹੁਣ ਵੱਡਾ ਝਟਕਾ ਲੱਗੇਗਾ। ਸਰਕਾਰ ਨੇ ਵੱਡਾ ਐਲਾਨ ਕਰ ਦਿੱਤਾ, ਤਾਂ ਸਰਕਾਰ ਵੱਲੋਂ ਜਿਹੜਾ ਹਜ਼ਾਰਾਂ ਔਰਤਾਂ ਨੂੰ ਵੱਡਾ ਝਟਕਾ ਦਿੱਤਾ ਗਿਆ ਹੈ। ਸਕੀਮ ਵਿੱਚੋਂ ਜਿਹੜੇ ਨਾਮ ਕੱਟੇ ਗਏ ਨੇ, ਤਾਂ ਹਰ ਮਹੀਨੇ ਜਿਹੜੇ ਹੁਣ 1500 ਰੁਪਏ ਸੀ, ਉਹ ਹੁਣ ਮਹਿਲਾਵਾਂ ਨੂੰ ਨਹੀਂ ਮਿਲਣਗੇ। ਤਾਂ ਅੱਗੇ ਦੱਸ ਦਿੰਦੇ ਹਾਂ ਕਿ ਭਾਰਤ ਸਰਕਾਰ ਦੇਸ਼ ਦੀਆਂ ਔਰਤਾਂ ਲਈ ਕਈ ਯੋਜਨਾਵਾਂ ਚਲਾਉਂਦੀ ਆ। ਕੇਂਦਰ ਸਰਕਾਰ ਤੋਂ ਇਲਾਵਾ ਦੇਸ਼ ਦੇ ਵੱਖ-ਵੱਖ ਰਾਜਾਂ ਦੀਆਂ ਸਰਕਾਰਾਂ ਵੀ ਜਿਹੜੀਆਂ ਔਰਤਾਂ ਨੂੰ ਵਿੱਤੀ ਲਾਭ ਦੇਣ ਲਈ ਯੋਜਨਾਵਾਂ ਚਲਾਉਂਦੀਆਂ ਨੇ। ਮਹਾਰਾਸ਼ਟਰ ਦੀ ਗੱਲ ਕਰੀਏ ਤਾਂ ਮਹਾਰਾਸ਼ਟਰ ਸਰਕਾਰ ਨੇ ਵੀ ਔਰਤਾਂ ਨੂੰ ਵਿੱਤੀ ਲਾਭ ਦੇਣ ਲਈ ਸਾਲ 2024 ਵਿੱਚ ਲਾਡਕੀ ਬਹਿਨਾ ਯੋਜਨਾ ਸ਼ੁਰੂ ਕੀਤੀ ਆ। ਇਸ ਯੋਜਨਾ ਰਾਹੀਂ ਸਰਕਾਰ ਹਰ ਮਹੀਨੇ ਔਰਤਾਂ ਨੂੰ 1500 ਰੁਪਏ ਦੀ ਰਕਮ ਦਿੰਦੀ ਆ। ਹੁਣ ਤੱਕ ਕਰੋੜਾਂ ਔਰਤਾਂ ਇਸ ਯੋਜਨਾ ਦਾ ਲਾਭ ਲੈ ਰਹੀਆਂ ਨੇ। ਪਰ ਹੁਣ ਤੱਕ ਇਸ ਯੋਜਨਾ ਨਾਲ ਜੁੜੀ ਇੱਕ ਵੱਡੀ ਖਬਰ ਆ, ਉਹ ਧਿਆਨ ਨਾਲ ਸੁਣ ਲਵੋ ਕਿ ਇਸ ਯੋਜਨਾ ਵਿੱਚ ਜਿਹੜੀਆਂ ਬਹੁਤ ਸਾਰੀਆਂ ਔਰਤਾਂ ਦੇ ਨਾਮ ਹਟਾਏ ਜਾ ਰਹੇ ਨੇ। ਹੁਣ ਤੱਕ ਹਜ਼ਾਰਾਂ ਨਾਮ ਜਿਹੜੇ ਯੋਜਨਾ ਵਿੱਚੋਂ ਹਟਾ ਦਿੱਤੇ ਗਏ ਨੇ। ਤਾਂ ਮੀਡੀਆ ਰਿਪੋਰਟਾਂ ਮੁਤਾਬਕ ਜੋ ਸਕੀਮ ਵਾਲੀ ਲਿਸਟ ਆ, ਉਹਦੇ ਵਿੱਚੋਂ ਹਜ਼ਾਰਾਂ ਔਰਤਾਂ ਦੇ ਨਾਮ ਹਟਾ ਦਿੱਤੇ ਗਏ ਨੇ। ਜੇਕਰ ਤੁਸੀਂ ਘਰ ਬੈਠੇ ਵੀ ਜਾਂਚ ਕਰਨਾ ਚਾਹੁੰਦੇ ਹੋ ਤਾਂ ਕਿ ਤੁਹਾਡਾ ਨਾਮ ਯੋਜਨਾ ਵਿੱਚ ਹੈ ਜਾਂ ਇਸ ਨੂੰ ਹਟਾ ਦਿੱਤਾ, ਤਾਂ ਤੁਹਾਨੂੰ ਦੱਸਦੇ ਹਾਂ ਕਿ ਕਿਹੜੀ ਕਿਹੜੀ ਪ੍ਰਕਿਰਿਆ ਰਹੇਗੀ। ਤਾਂ ਦੱਸ ਦਿੰਦੇ ਹਾਂ ਅੱਗੇ ਕਿ ਦਰਅਸਲ ਜਿਹੜਾ ਮਹਾਰਾਸ਼ਟਰ ਵਿੱਚ ਬਹੁਤ ਸਾਰੀਆਂ ਔਰਤਾਂ ਧੋਖਾਧੜੀ ਨਾਲ ਲਾਭ ਲੈ ਰਹੀਆਂ ਸੀ, ਤਾਂ ਸਰਕਾਰ ਨੇ ਅਜਿਹੀਆਂ ਔਰਤਾਂ ਨੂੰ ਪਛਾਣ ਕੀਤੀ ਆ ਤੇ ਉਹਨਾਂ ਦੇ ਨਾਮ ਯੋਜਨਾ ਤੋਂ ਜਿਹੜੇ ਹਟਾ ਦਿੱਤੇ ਨੇ। ਬਹੁਤ ਸਾਰੀਆਂ ਔਰਤਾਂ ਸਰਕਾਰੀ ਨੌਕਰੀਆਂ ਵਿੱਚ ਹੋਣ ਦੇ ਬਾਵਜੂਦ ਇਸ ਯੋਜਨਾ ਦਾ ਜਿਹੜਾ ਲਾਭ ਲੈ ਰਹੀਆਂ ਨੇ। ਪਰ ਇਸ ਤੋਂ ਇਲਾਵਾ ਸਰਕਾਰ ITR ਦੀ ਜਾਂਚ ਕਰ ਰਹੀ ਆ। ਉਸ ਜਾਣਕਾਰੀ ਅਨੁਸਾਰ ਯੋਜਨਾ ਤੋਂ ਔਰਤਾਂ ਦੇ ਨਾਮ ਵੀ ਮਿਟਾ ਦਿੱਤੇ ਜਾ ਰਹੇ ਨੇ। ਜੇਕਰ ਤੁਸੀਂ ਨਾ ਤਾਂ ਸਰਕਾਰੀ ਨੌਕਰੀ ਕਰ ਰਹੇ ਹੋ, ਨਾ ਹੀ ਤੁਸੀਂ ਆਪਣਾ ITR ਜਮ੍ਹਾਂ ਕਰਵਾਇਆ, ਨਾ ਹੀ ਤੁਸੀਂ ਕੋਈ ਗਲਤ ਜਾਣਕਾਰੀ ਦਿੱਤੀ ਆ, ਪਰ ਇਸ ਦੇ ਬਾਵਜੂਦ ਤੁਹਾਡਾ ਨਾਮ ਹਟਾ ਦਿੱਤਾ ਗਿਆ, ਫਿਰ ਤੁਸੀਂ ਆਪਣੀ ਨਜ਼ਦੀਕੀ ਲੋਕ ਸੇਵਾ ਕੇਂਦਰ ਜਾਂ ਪੰਚਾਇਤ ਦਫ਼ਤਰ ਜਾ ਕੇ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਦੱਸ ਦਈਏ ਕਿ ਯੋਜਨਾ ਵਿੱਚ ਆਪਣੇ ਸਾਰੇ ਦਸਤਾਵੇਜ਼ ਅਪਡੇਟ ਰੱਖੋ। ਯੋਜਨਾ ਵਿੱਚ ਆਪਣੇ ਜਿਹੜੇ ਨਾਲ ਨਾਲ ਜਿਹੜੇ ਦਸਤਾਵੇਜ਼ ਅਪਡੇਟ ਰੱਖਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਬੈਂਕ ਖਾਤੇ ਨੂੰ ਆਧਾਰ ਨਾਲ ਲਿੰਕ ਕਰਨ ਲਈ eKYC ਵਰਗੇ ਕੰਮ ਕਰੋ। ਲਓ ਜੀ, ਮਹਿਲਾਵਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਮਹਿਲਾਵਾਂ ਨੂੰ ਇਹ ਖਬਰ ਜਿਹੜਾ ਸੁਣ ਕੇ ਵੱਡਾ ਝਟਕਾ ਲੱਗੇਗਾ, ਕਿਉਂਕਿ ਸਰਕਾਰ ਵੱਲੋਂ ਮਹਿਲਾਵਾਂ ਲਈ ਇੱਕ ਵੱਡਾ ਐਲਾਨ ਕਰ ਦਿੱਤਾ, ਤਾਂ ਮਹਿਲਾਵਾਂ ਨੂੰ ਇੱਕ ਵੱਡੀ ਬਿਪਤਾ ਜਿਹੜੀ ਖੜੀ ਹੋ ਗਈ ਆ। ਤਾਂ ਦੱਸ ਦਈਏ ਕਿ ਸਰਕਾਰ ਵੱਲੋਂ ਇੱਕ ਜਿਹੜੀ ਸਕੀਮ ਚਲਾਈ ਗਈ ਆ, ਤਾਂ ਸਕੀਮ ਜਿਹੜੀ ਹਰ ਮਹੀਨੇ ਔਰਤਾਂ ਨੂੰ 1500 ਰੁਪਏ ਮਿਲਦੇ ਨੇ, ਤਾਂ ਉਹ ਸਕੀਮ ਵਿੱਚੋਂ ਹੁਣ ਜਿਹੜਾ ਹਜ਼ਾਰਾਂ ਔਰਤਾਂ ਦੇ ਨਾਮ ਕੱਟੇ ਗਏ ਨੇ। ਤਾਂ ਇਹ ਗੱਲ ਜਿਹੜੀ ਮਹਾਰਾਸ਼ਟਰ ਸਰਕਾਰ ਨੇ ਔਰਤਾਂ ਨੂੰ ਜਿਹੜੀ ਵਿੱਤੀ ਲਾਭ ਦੇਣ ਲਈ ਸਾਲ 2024 ਵਿੱਚ ਲਾਡਕੀ ਬਹਿਨਾ ਯੋਜਨਾ ਸ਼ੁਰੂ ਕੀਤੀ ਹੈ। ਇਸ ਯੋਜਨਾ ਰਾਹੀਂ ਸਰਕਾਰ ਹਰ ਮਹੀਨੇ ਜਿਹੜਾ ਔਰਤਾਂ ਨੂੰ 1500 ਰੁਪਏ ਦੀ ਰਕਮ ਦਿੰਦੀ ਆ। ਤਾਂ ਹੁਣ ਤੱਕ ਕਰੋੜਾਂ ਔਰਤਾਂ ਇਸ ਯੋਜਨਾ ਦਾ ਲਾਭ ਲੈ ਚੁੱਕੀਆਂ ਨੇ। ਪਰ ਹੁਣ ਇਸ ਯੋਜਨਾ ਨਾਲ ਜੁੜੀ ਜਿਹੜੀ ਇੱਕ ਵੱਡੀ ਖਬਰ ਆ ਕਿ ਯੋਜਨਾ ਵਿੱਚ ਬਹੁਤ ਸਾਰੀਆਂ ਔਰਤਾਂ ਦੇ ਨਾਮ ਹਟਾਏ ਜਾ ਰਹੇ ਨੇ।